ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤੋਕੜ ਗੱਬਣ ਵੈੜ ਸੇਲ ਲਈ ਲੈ ਕੇ ਆਏ ਜੀ। ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਤੇ ਜਿਸ ਪਿੰਡ ਚੋਂ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਬਾਈ ਨੂੰ ਭਦੌੜ, ਸਹਿਣਾ, ਛੰਨਾ ਗੁਲਾਬ ਸਿੰਘ ਵਾਲਾ ਨੇੜੇ ਹੀ ਰਹਿ ਜਾਂਦਾ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਵਧੀਆ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲ ਬਾਈ।
ਪਿੰਡ ਮੇਰਾ ਨੈਣੇਵਾਲ ਜੀ।
ਠੀਕ ਆ।
ਨਾਮ ਚਰਨਪ੍ਰੀਤ ਸਿੰਘ।
ਓਕੇ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 99146 18092।
ਕਿਹੜਾ ਸੂਆ ਸੂਈ ਵੀ ਆ ਵੈੜ?
ਇਹ ਜੀ ਦੂਜਾ ਸੂਆ ਸੂ ਕੇ ਤੀਜੇ ਸੂਏ ਨੂੰ ਗੱਭਣ ਆ ਜੀ।
ਕਿੰਨੇ ਟਾਈਮ ਚੈੱਕ ਪਾਸ ਆ ਬਾਈ?
3 ਮਹੀਨੇ ਦੀ ਗੱਭਣ ਆ ਜੀ। ਚੈੱਕ ਪਾਸ ਆ ਜੀ।
ਬਾਈ ਦੀ ਕਰਾਈ ਵੀ ਆ, ਜਿਹੜਾ ਭਰਾ ਖਰੀਦੂ ਚੈੱਕ ਕਰਵਾ ਲਿਓ। ਦੁੱਧ ਕਿੰਨਾ ਬਾਈ ਹੁਣ?
ਦੁੱਧ ਜੀ 12 ਕਿਲੋ ਆ ਜੀ।
12 ਲੀਟਰ ਚੋਣ ਵਾਲਾ ਹਾਜ਼ਰ ਆ?
ਹਾਂਜੀ।
ਠੀਕ ਆ ਬਾਈ। ਇੱਕ ਥਣ ਤੋਂ ਧਾਰਾਂ ਘੱਟ ਆ ਹਨਾ?
ਹਾਂਜੀ, ਇੱਕ ਥਣ।
ਕਿੰਨੇ ਕੁ ਘੱਟ ਆ ਬਾਈ?
ਅੱਧਾ ਮੰਨ ਕੇ ਲੈ ਲਈ ਚਾਹੇ।
ਅੱਧਾ ਮੰਨ ਲਿਓ, ਬਾਕੀ ਆ ਕੇ ਚਵਾਈ ਕਰਕੇ ਸਾਈਡ ਚੈੱਕ ਕਰ ਲਿਓ, ਆਪਦੀ ਤਸੱਲੀ ਜ਼ਰੂਰ ਕਰ ਲਿਓ। ਥਣ ਥੁਣ ਬੜਾ ਚੰਗਾ ਹਨਾ?
ਹਾਂਜੀ।
ਚਵਾਈ ਚੁਈ ਕਿਵੇਂ ਆ ਬਾਈ?
ਚਵਾਈ ਪੂਰੀ ਵਧੀਆ ਜੀ, ਪੋਲੀ ਧਾਰ ਹੈ।
ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਫੇਸ ਦੀ ਬਿਊਟੀ ਕਮਾਲ ਦੀ ਆ, ਕੱਦ ਚੰਗਾ, ਬਰੀਡ ਚੰਗੀ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੈਟ ਫੂਟ ਚੰਗੀ ਆਉਂਦੀ ਹੋਵੇ ਨਾ ਜੀ?
ਹਾਂਜੀ।
ਗਰਮੀ ਨਹੀਂ ਮੰਨਦੀ ਹੋਣੀ ਹਨਾ? ਲੇਵਾ ਲੂਵਾ ਬਹੁਤ ਚੰਗਾ। ਸੀਮਨ ਸੂਮਨ ਚੰਗਾ ਹੀ ਲੱਗਿਆ ਅੱਗੇ ਬਾਈ?
ਹਾਂਜੀ ਹਾਂਜੀ।
ਠੀਕ ਆ, ਤੋਰਾ ਚੈੱਕ ਕਰੋ।
ਸਰਕਾਰੀ ਦਾ ਹੀ ਲੱਗਿਆ ਹੋਇਆ ਜੀ।
ਠੀਕ ਆ।
ਸਰਕਾਰੀ ਡਾਕਟਰ ਤੋਂ ਚੈੱਕ ਕਰਾਈ ਵੀ।
ਠੀਕ ਆ ਬਾਈ। ਲੇਵਾ ਪਛਾਂ ਤੋਂ ਵੀ ਚੈੱਕ ਕਰ ਲਓ, ਕਿਆ ਬਾਤ ਆ। ਮੋੜ ਲਿਆ ਬਾਈ। ਤੇ ਮੁੱਲ ਕੀ ਆ ਵੀਰੇ ਜਾਇਜ਼?
ਮੁੱਲ ਜੀ ਫੋਨ ਤੇ ਕਰ ਲਾਂਗੇ।
ਜਾਇਜ਼ ਹੀ ਹੋ?
ਹਾਂਜੀ, ਜਾਇਜ਼।
ਠੀਕ ਆ, ਮੋੜ ਲੈ ਬਾਈ। ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਬਿਲਕੁਲ ਜਾਇਜ਼ ਮੁੱਲ, ਖਿੱਚ ਕੇ ਮੁੱਲ ਰੱਖਾਂਗੇ ਬਾਹਲਾ ਬਾਈ ਕਹਿੰਦਾ ਮੁੱਲ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।